ਦੇ ਨਾਲ ਹੋਇਆ ਹੀ ਲੱਗ ਗਿਆ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਐਕਸ ਹੌਲਡਰ ਚਰਨਜੀਤ ਸਿੰਘ ਜੋ ਸੂਬੇਦਾਰ ਅਰਜਨ ਸਿੰਘ ਆ ਇਹ ਮੇਰਾ ਸੰਡੂ ਸੀ ਇਹ 155 ਇਨਫੈਂਟਰੀ ਬਟਾਲੀਅਨ ਟੀਏ ਜਾ ਕੇ ਬਹੁਤ ਸਰਵਸਤ ਕਰਦੇ ਜੋੜੀ ਤਨਤ ਸੀ ਸੁੱਟੀ ਆ ਰਖੇ ਪਹਿਲਾਂ 15 ਦਿਨ ਥੋੜਾ ਘਰ ਮੇ ਉਹਨਾਂ ਨੇ ਕੰਮ ਲਗਾ ਰੱਖਾ ਥਾ ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਆ ਜੂੰਟ ਮੇ ਕਿ ਸੁੱਟੀ ਹੋਰ ਬਰਾਣਾ ਮੈਂ ਜੰਮੂ ਜਾ ਕੇ ਟ੍ਰੈਂਟ ਕਮੇ ਰਿਪੋਰਟ ਕੀਤਾ ਉਧਰ ਸੇ ਛੁੱਟੀ ਲੈ ਕੇ 3-7 ਨੂੰ ਆ ਵਾਪਸ ਆਏ ਨੇ ਕੱਲ ਸਾਂ ਕੋ ਮੇਰੇ ਸੇ ਬਾਤ ਹੋਆ ਉਹਨ ਕੀ ਕਿ ਮੈਂ ਬੋੜਾ ਕੀ ਹਾਲ ਚੱਲ ਕਹਿੰਦਾ ਠੀਕ ਆ ਹੈ ਉਸਕੇ ਬਾਅਦ 15-20 ਮਿੰਟ ਕੋ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਆ ਹੈ ਕਿ ਹੌਸਪੀਟਲ ਮੇ ਪਹੁੰਚੋ ਜਦ ਦੁਬਾਰਾ ਉਸੇ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮੇ ਪਹੁੰਚੋ ਐਕਸਪਾਇਰ ਹੋ ਗਏ ਆ ਇਹ ਸਰ ਜੋੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਤੇ ਰਸਤੇ ਵਾਂਣ ਕੇ ਮੋਟਰ ਟਰੈਕਟਰ ਟ੍ਰੈਲੀਗੇਸ਼ਨ ਅਨੁਸਾਤੇ ਰਹੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ تھے ਇਹਨਾਂ ਕੋ ਸਾਈਡ ਮਾਰ ਕੇ ਜੋ ਮੌਕੇ ਤੇ ਏ ਗਿਰ ਕੇ ਨਾਲ ਬੱਚਾ ਸੀ ਔਰ ਨਾਲ ਸੁਵੇਧਰ ਅਰਜਨ ਸਿੰਘ ਜੀ ਸੀ ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ ਦੋਨੇ ਜ਼ਮੀਨ 'ਤੇ ਗਿਰ ਕੇ ਆ ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗੇ ਆ ਜੋ 14-15 ਸਟੇਚ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੂਨਟ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੂਨਟ ਦੇ ਕੱਲ ਰਾਤ 2:00 ਵਜੇ ਸਭ ਜੇ ਬਾਤ ਹੋਆ ਮੇਰਾ ਸਮਸਾਬੇ ਦੀ ਬਾਤ ਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬਣਦਾ ਸਨਮਾਨ ਅਸੀਂ ਇਹਨੂੰ ਦਵਾਂਗਾ ਸਵੇਰ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੇਸੀਓ ਉਹ ਜਵਾਨ 15-20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਗਜ਼ੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗ੍ਰਹਿ ਤੱਕ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਸਰਕਾਰ ਕਿ ਸਾਨੂੰ ਦਰਸ ਦੇ ਉਧਾਰ ਤੇ ਦੋ ਬੱਚੇ ਆਪਣੀ ਵਿੱਦਿਆ ਪੂਰੀ ਪੜ੍ਹਾਈ ਪੂਰੀ ਕਰ ਲੈਂਦੇ ਹੈ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ ਲਿਖਤੀ ਦੋਵੇਂ ਸਾਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਵਧੀਆ ਖੁਸ਼ਹਾਲ ਹੋ ਸਕੇ ਨਹੀਂ ਤੇ ਅੱਦਾਂ ਬਹੁਤ ਹੀ ਮੁਸ਼ਕਲ ਹੋ ਜਾਏਗੀ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਬਾਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅੱਗੇ ਦਾਸ ਬੇਨਤੀ ਕਰਾਂਗਾ ਹੁਣ ਅੱਗੇ ਕਿ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ ਉਹਨਾਂ ਨੂੰ ਕਾਰਨ ਕੇ ਜਰੂਰ ਮਿਲਣ ਵਾਹਿਗੁਰੂ ਜੀ ਕਾ ਖਾਲਸਾ वाहिगुरु जी की फतेह एक सौ पचपन टी एन जैगरा फिलकी थी और साहब हमारे छुट्टी आए थे पहले भी एक महीने आए थे उसके बाद बीस दिन और बढ़ाई थी साहब ने किसी काम की वजह से तो कल हमें भी शाम को पता चला कि कुछ घटना घट गट गई है साहब के साथ तो जिस वजह से हमारे सुबह हमें आना पड़ा आज तो हमारे साथ साहब के साथ बहुत अच्छे लिंक थे बहुत बढ़िया काम थे सब जगह काम करते थे ऐसी वैसी कोई बात नहीं थी किसी का तो बाकी तो किसी के ऊपर कोई जोर चलता नहीं इस काम में जब होगा हुआ हुआ जो जिस काम से हुई है बात वो हो ही रहेगी बाकी आपके सामने ही है जैसे है चल रहा चल रहे कौन सी यूनिट में करते काम करते थे 155 इन्फेंट्री बटालियन टीजे क्राफ्ट इस टाइम ड्यूटी कहाँ थी इनकी इनके स्टैनस्ट ड्यूटी थी और जौरी में